ਖਬਰ ਹੁਸ਼ਿਆਰਪੁਰ ਬੁੱਲੋਵਾਲ ਰੋਡ ਦੇ ਨਾਲ ਲੱਗਦੇ ਪਿੰਡ ਦੁਸੜਕਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਬੀਤੀ ਰਾਤ ਚੋਰਾਂ ਦੇ ਵੱਲੋਂ ਲੱਖਾਂ ਰੁਪਏ ਦੀਆਂ ਬੈਟਰੀਆਂ ਚੋਰੀ ਕਰ ਲਈਆਂ ਗਈਆਂ ਨੇ। ਜਾਣਕਾਰੀ ਦਿੰਦੇ ਹੋਏ ਨੂਰ ਬੈਟਰੀ ਹਾਊਸ ਦੇ ਮਾਲਕ ਨੇ ਦੱਸਿਆ ਕਿ ਪਿਛਲੇ 1.5 ਸਾਲ ਤੋਂ ਇੱਥੇ ਦੁਕਾਨ ਕਰ ਰਹੇ ਨੇ ਅਤੇ ਬੀਤੀ ਰਾਤ ਉਹ ਦੁਕਾਨ ਬੰਦ ਕਰਕੇ ਆਪਣੇ ਘਰ ਪਿੰਡ ਫਤਿਹਪੁਰ ਚਲੇ ਗਏ ਸਨ, ਪਰ 2:30 ਵਜੇ ਦੇ ਕਰੀਬ ਉਹਨਾਂ ਦੇ CCTV ਕੈਮਰੇ ਬੰਦ ਹੋ ਗਏ ਤੇ ਜਦੋਂ ਸਵੇਰੇ ਉਹਨਾਂ ਨੂੰ ਫੋਨ ਆਇਆ ਤਾਂ ਪਤਾ ਲੱਗਿਆ ਕਿ ਰਾਤ ਨੂੰ ਚੋਰਾਂ ਦੇ ਵੱਲੋਂ ਉਹਨਾਂ ਦੀ ਦੁਕਾਨ ਦਾ ਸ਼ਟਰ ਭੰਨ ਕੇ ਲੱਖਾਂ ਰੁਪਏ ਦੀਆਂ ਬੈਟਰੀਆਂ ਚੋਰੀ ਕਰ ਲਈਆਂ ਨੇ। ਇਸ ਸੰਬੰਧੀ ਉਹਨਾਂ ਨੇ ਥਾਣਾ ਬੁੱਲੋਵਾਲ ਦੀ ਪੁਲਿਸ ਨੂੰ ਇਤਲਾਹ ਦਿੱਤੀ ਹੈ ਤੇ ਪੁਲਿਸ ਦੇ ਵੱਲੋਂ ਮੌਕੇ ਤੇ ਆ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਤੇ ਜਦੋਂ ਮੀਡੀਆ ਦੇ ਵੱਲੋਂ ਇਸ ਸੰਬੰਧੀ ਜਾਂਚ ਅਧਿਕਾਰੀ ਦੇ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਇਹ ਕਹਿ ਕੇ ਪੱਲਾ ਝਾੜਤਾ ਕਿ ਉਹ ਇਸ ਸੰਬੰਧੀ ਜਾਣਕਾਰੀ ਨਹੀਂ ਦੇ ਸਕਦੇ, ਇਹ SHO ਸਾਹਿਬ ਦੇਣਗੇ, ਜਦਕਿ ਮੌਕੇ ਤੇ ਥਾਣੇ ਦੇ ਵਿੱਚ SHO ਸਾਹਿਬ ਵੀ ਨਹੀਂ ਸਨ।
ਕੀ ਨਾਮ ਹੈ ਜੀ ਆਪਣਾ?
ਮਨੋਜ ਕੁਮਾਰ ਜੀ।
ਮਨੋਜ ਜੀ, ਕਿਹੜਾ ਅੱਡਾ ਹੈ?
ਇਹ ਅੱਡਾ ਦੁਸੜਕਾ, ਸ਼ਾਮ 84 ਤੋਂ ਹਰਿਆਣੇ ਵਾਲਾ ਰੋਡ, ਸ਼ਾਮ 84 ਤੋਂ ਹਰਿਆਣਾ ਰੋਡ ਹੈਗਾ ਹੈ ਜੀ। ਮੈਨੂੰ 1.5 ਸਾਲ ਹੋ ਗਿਆ ਦੁਕਾਨ ਕਰਦੇ ਨੇ ਇੱਥੇ ਬੈਟਰੀ ਇਨਵਰਟਰ ਦੀ, ਤੇ ਕੱਲ੍ਹ ਰਾਤ ਤਕਰੀਬਨ 2, 2:30 ਵਜੇ, 2:30 ਵਜੇ ਦੇ ਕਰੀਬ ਮੇਰੀ ਦੁਕਾਨ ਦੇ ਕੈਮਰੇ CCTV ਬੰਦ ਹੋਏ ਆ, ਉਹਨੇ ਪੱਟੇ ਆ। ਉਸ ਤੋਂ ਬਾਅਦ 'ਚ ਚੋਰੀ ਹੋਈ ਹੈਗੀ ਆ। ਤਕਰੀਬਨ ਤਕਰੀਬਨ ਮੇਰੇ ਕੋਲ 12, 13, 14 ਬੈਟਰੀ ਪਏ ਸੀ ਅੰਦਰ, ਫਿਰ ਆਟੋ ਬੈਟਰੀ ਪਈ ਸੀ 100 ਦੇ ਕਰੀਬ, ਨਾਲ ਆਪਣੇ ਗੀਜ਼ਰ ਪਏ ਸੀਗੇ, ਫਿਲਟਰ ਪਏ ਸੀਗੇ ਜੀ। ਉਹ ਸਾਰੇ ਹੀ ਜਾਣੀ ਕਿ ਸਾਰੇ ਲੈ ਗਏ ਉਹ ਚੱਕ ਕੇ।
ਕਿੰਨੇ ਕੁ ਦਾ ਨੁਕਸਾਨ ਹੈ ਟੋਟਲ ਭਾਈ?
ਨੁਕਸਾਨ ਤਕਰੀਬਨ ਤਕਰੀਬਨ ਜੀ 4, 4.5 ਲੱਖ ਦਾ।
ਓਕੇ।
ਇਹ ਮਤਲਬ ਰਾਤੀ ਕਿੰਨੇ ਵਜੇ ਤੁਸੀਂ ਕੰਮ ਤੋਂ ਗਏ?
ਮੈਂ ਇੱਥੋਂ 7 ਵਜੇ ਗਿਆ ਜੀ ਰਾਤ।
ਇਹ ਦੱਸਿਆ ਕਿ ਬੈਟਰੀ ਤੁਹਾਡੇ ਨਵੇਂ ਸਮਾਨ ਆਇਆ ਸੀ ਹੁਣ ਜਦੋਂ
ਇਹ ਸਾਰਾ ਨਵਾਂ ਸਮਾਨ ਆਇਆ ਸੀ, ਥੋੜ੍ਹੇ ਦਿਨ ਹੋਏ ਆ ਮੇਰੇ ਕੋਲ, ਹਫ਼ਤਾ 15 ਕੁ 20 ਦਿਨ ਦੇ ਵਿੱਚ ਵਿੱਚ ਯਾਨੀ ਕਿ ਮੇਰੇ ਕੋਲ ਸਮਾਨ ਜਿਹੜੇ ਬੈਟਰੀ ਆਏ ਸੀਗੇ 70,000, 80,000 ਰੁਪਏ ਦੇ ਬੈਟਰੀ ਆਏ ਸੀਗੇ, ਆਪਣੇ ਲੂਮੀਨਸ ਦੇ ਆਏ ਸੀ ਮੈਨੂੰ ਹੁਣ, ਅਤੇ ਉਹ ਤੋਂ ਪਹਿਲਾਂ ਓਲੀਵਰ ਦੇ ਬੈਟਰੀ ਪਏ ਸੀਗੇ, ਉਹ ਪਏ ਸੀ ਲੱਖ 1.5 ਲੱਖ ਦੇ ਮਾਲ ਉਹ ਪਿਆ ਸੀ।
ਬੈਟਰੀ ਲੈ ਗਏ, ਉਹਨਾਂ ਨੇ ਡੱਬੇ ਬਾਕਸਾਂ ਵਿੱਚੋਂ ਕੱਢ ਕੇ ਲੈ ਗਏ?
ਵਿੱਚੋਂ ਕੁਛ ਬੈਟਰੀ ਕੱਢ ਕੇ ਲੈ ਗਏ ਆ, ਕੁਛ ਬਾਕਸਾਂ ਦੇ ਨਾਲ ਹੀ ਲੈ ਕੇ ਗਏ ਹੈਗੇ ਆ।
ਇਹ ਸ਼ਟਰ ਭੰਨ ਕੇ ਕੀਤਾ ਜੀ ਕਿੱਦਾਂ?
ਸ਼ਟਰ ਸਰ ਹਾਫ ਚੱਕਿਆ ਹੋਇਆ ਸੀਗਾ, ਜਿੱਦਾਂ ਕਿਸੇ ਚੀਜ਼ ਨਾਲ ਖਿੱਚਿਆ ਹੁੰਦਾ ਬਾਹਰ ਨੂੰ, ਆਹ ਸ਼ੀਸ਼ਾ ਭੰਨ ਕੇ ਉਸ ਤੋਂ ਬਾਅਦ 'ਚ ਵਿੱਚੋਂ ਕੱਢਿਆ ਸਮਾਨ।
ਪੁਲਿਸ ਨੂੰ ਇਤਲਾਹ ਕਰ ਦਿੱਤੀ?
ਹਾਂਜੀ, ਪੁਲਿਸ ਨੂੰ ਇਤਲਾਹ ਕਰ ਦਿੱਤੀ ਹੈਗੀ ਹੈ ਜੀ। ਹੁਣ FIR ਕਰਾਉਣ ਜਾਣਾ ਹੈਗਾ ਦੁਬਾਰਾ ਆਪਣੇ।
ਕਿਸੇ ਦੇ ਸ਼ੱਕ ਵਗੈਰਾ?
ਸਰ ਸ਼ੱਕ ਹੁਣ ਕਿਹਤੇ ਕਰ ਸਕਦੇ ਆ ਜੀ ਕਸਟਮਰ।
ਤੇ ਇਹ ਇੱਥੇ ਤੁਹਾਡੀ ਚੋਰੀ, ਹੋਰ ਵੀ ਕਿਤੇ ਆਲੇ ਦੁਆਲੇ ਹੋਈ ਕੋਈ ਚੋਰੀ?
ਹਾਂ, ਦੋ ਚਾਰ ਜਗ੍ਹਾ ਚੋਰੀਆਂ, 2 ਮਹੀਨਾ ਕੁ ਦੇ ਵਿੱਚ ਵਿੱਚ ਦੋ ਤਿੰਨ ਚੋਰੀਆਂ ਹੋਈਆਂ ਆਪਣੇ ਹਰਿਆਣੇ, ਆਪਣੇ ਬੁੱਲੋਵਾਲ ਹੋਈਆਂ, ਸੁਨਿਆਰੇ ਦੀ ਦੁਕਾਨ ਲੁੱਟ ਹੋਈ ਆ, ਸੇਮ ਕੰਡੀਸ਼ਨ ਦੇ ਵਿੱਚ ਹੋਈ ਆ ਜਿੱਦਾਂ ਮੇਰੀ ਇੱਥੇ ਹੋਇਆ ਸ਼ਟਰ ਸੀ, ਉੱਦਾਂ ਹੀ ਨੰਦਾ ਚੋਰ ਵੀ ਇੱਦਾਂ ਹੀ ਹੋਈ ਹੈਗੀ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਸਰ ਇਨਸਾਫ, ਮੈਨੂੰ ਮੇਰਾ ਮੁਆਵਜ਼ਾ ਮਿਲ ਜਾਏ, ਮੈਨੂੰ ਇਹੀ ਬਹੁਤ ਆ ਕਿ ਪ੍ਰਸ਼ਾਸਨ ਇਹਨਾਂ ਬੰਦਿਆਂ ਨੂੰ ਛੇਤੀ ਤੋਂ ਛੇਤੀ ਫੜ ਕੇ ਇਹਨਾਂ 'ਤੇ ਕਾਰਵਾਈ ਕਰੇ।
ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ ਦੀ ਰਿਪੋਰਟ।